ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ mulmantar ਸਾਹਿਬ ਜੀ ਦਾ ਪਾਠ ਕਰਨ ਦੇ ਨਾਲ ਕੀ ਕੁਝ ਹੁੰਦਾ ਹੈ, ਕਿੰਨੀ ਸ਼ਕਤੀ ਹੈ mulmantar ਸਾਹਿਬ ਜੀ ਦੇ ਪਾਠ ਦੇ ਵਿੱਚ। ਸੋ ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਨਾ ਮੇਰੀ ਇੱਕ ਤੁਹਾਡੇ ਅੱਗੇ ਹੋਰ ਜ਼ਰੂਰ ਬੇਨਤੀ ਆ ਵੀ ਤੁਸੀਂ ਵੀਡੀਓ ਦੇਖਦੇ ਹੋ, ਉਹਨੂੰ ਸ਼ੇਅਰ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਤੇ ਜੇ ਤੁਸੀਂ ਵੀਡੀਓ ਨੂੰ ਦੇਖਦੇ ਹੋ ਨਾ ਤਾਂ ਉਸ ਤੇ ਅਮਲ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਮੈਨੂੰ ਬਹੁਤ ਸਾਰੇ ਇੱਦਾਂ ਦੇ ਕਮੈਂਟ ਆਉਂਦੇ ਆ ਹਨਾ ਵੀਡੀਓ ਦੇਖਣ ਤੋਂ ਬਾਅਦ ਵੀ ਦੀਦੀ ਅਸੀਂ ਇੰਨੇ ਟਾਈਮ ਤੋਂ ਪਾਠ ਕਰ ਰਹੇ ਹਾਂ ਪਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਸਾਡੇ ਕਾਰਜ ਪੂਰੇ ਨਹੀਂ ਹੁੰਦੇ, ਸਾਡਾ ਮਨ ਨਹੀਂ ਟਿਕਦਾ ਹਨਾ। ਇਹ ਚੀਜ਼ਾਂ ਹੁੰਦੀਆਂ ਨਾ ਤੁਹਾਡੇ ਨਾਲ। ਜਾਂ ਕਈ ਵਾਰੀ ਇੱਦਾਂ ਦੇ ਕਮੈਂਟ ਆਉਂਦੇ ਆ ਵੀ ਦੀਦੀ ਅਸੀਂ ਪਾਠ ਕਰਦੇ ਸੀ ਪਰ ਪਾਠ ਹੁਣ ਕਰਨਾ ਬੰਦ ਕਰ ਦਿੱਤਾ ਕਿਉਂਕਿ ਸਾਡਾ ਆਹ ਕਾਰਜ ਪੂਰਾ ਨਹੀਂ ਹੋਇਆ। ਜਾਂ ਕਈ ਕਮੈਂਟ ਆਉਂਦੇ ਆ ਵੀ ਮੈਂ ਮੈਨੂੰ ਪਾਠ ਕਰਨ ਨੂੰ ਮਨ ਹੀ ਨਹੀਂ ਕਰਦਾ, ਮੈਂ ਪਾਠ ਕਰਨ ਦਾ ਜਾਂ ਮੈਨੂੰ ਟਾਈਮ ਹੀ ਨਹੀਂ ਮਿਲਦਾ। ਇੱਦਾਂ ਦੇ ਕਮੈਂਟਸ ਵੀ ਆਉਂਦੇ ਆ। ਤਾਂ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਵੀ ਜੇ ਤਾਂ ਤੁਸੀਂ ਪਾਠ ਕਰਦੇ ਹੋ ਹਨਾ ਤਾਂ ਤਾਂ ਤੁਸੀਂ ਪੂਰਾ ਵਿਸ਼ਵਾਸ ਰੱਖੋ, ਪੂਰੀ ਭਾਵਨਾ ਪੱਕੀ ਰੱਖੋ। ਕਿਉਂਕਿ ਦੇਖੋ ਜੇ ਦੁਨਿਆਵੀ ਤੌਰ ਤੇ ਵੀ ਆਪਾਂ ਦੇਖੀਏ ਵੀ ਕੋਈ ਵੀ ਕੰਮ ਨੂੰ ਕਰਨ ਲਈ ਜੇ ਆਪਣਾ ਵਿਸ਼ਵਾਸ ਕੱਚਾ ਹਨਾ ਤਾਂ ਉਹ ਕੰਮ ਜਾਂ ਤਾਂ ਆਪਾਂ ਕਰ ਨਹੀਂ ਪਾਉਂਦੇ ਜਾਂ ਆਪਾਂ ਉਹਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦੇ। ਇਹ ਹੁੰਦਾ ਨਾ ਆਪਣੇ ਨਾਲ। ਤੇ ਜੇ ਆਪਾਂ ਧਰਮ ਦੇ ਤੌਰ ਤੇ ਦੇਖੀਏ, ਧਰਮ ਦੇ ਤੌਰ ਤੇ ਮਤਲਬ ਆਪਾਂ ਪਾਠ ਕਰਦੇ ਹਾਂ ਹਨਾ, ਇਹ ਧਰਮ ਦਾ ਦੇ ਤੌਰ ਤੇ ਹੋ ਗਿਆ ਜਿਹਦੇ ਵਿੱਚ ਆਪਾਂ ਧਾਰਮਿਕ ਜੀਵਨ ਜਿਉਂਦੇ ਹਾਂ ਹਨਾ, ਤੇ ਆਪਾਂ ਸਾਜਰੇ ਉੱਠਦੇ ਹਾਂ, ਗੁਰੂ ਸਾਹਿਬ ਚਰਨਾਂ 'ਚ ਹਾਜ਼ਰੀ ਲਵਾਉਂਦੇ ਹਾਂ, ਤੇ ਪਰ ਸਾਡਾ ਵਿਸ਼ਵਾਸ ਕੱਚਾ ਹੈ। ਤਾਂ ਵੀ ਜਦ ਤੱਕ ਵਿਸ਼ਵਾਸ ਨਹੀਂ ਨਾ ਸਾਡਾ ਪੱਕਾ, ਸਾਡਾ ਸਾਨੂੰ ਇੰਨਾ ਭਰੋਸਾ ਨਹੀਂ ਪਰਮਾਤਮਾ ਤੇ ਕਿ ਗੁਰੂ ਸਾਹਿਬ ਦੇ ਚਰਨੀ ਅਸੀਂ ਲੱਗੇ ਹਾਂ ਤੇ ਉਹਨਾਂ ਤੇ ਅਸੀਂ ਉਹਨਾਂ ਦੇ ਚਰਨੀ ਲੱਗੇ ਹਾਂ, ਉਹਨਾਂ ਨੂੰ ਧਿਆਉਂਦੇ ਹਾਂ, ਨਾਮ ਜਪਦੇ ਹਾਂ, ਬਾਣੀ ਜਪਦੇ ਹਾਂ ਵੀ ਉਹ ਸਾਡੇ ਸਾਰੇ ਕਾਰਜ ਸਵਾਰਨਗੇ। ਜਦ ਤੱਕ ਉਹ ਭਾਵਨਾ ਨਹੀਂ ਬਣਦੀ, ਉਹ ਵਿਸ਼ਵਾਸ ਨਹੀਂ ਬਣਦਾ ਨਾ, ਤਾਂ ਉਦੋਂ ਤੱਕ ਕਦੇ ਵੀ ਸਾਡੇ ਕਾਰਜ ਨਹੀਂ ਪੂਰੇ ਹੁੰਦੇ। ਇੱਕ ਤਾਂ ਇਹ ਚੀਜ਼ ਦਾ ਧਿਆਨ ਰੱਖਿਓ। ਦੂਜਾ, ਜੇ ਤੁਸੀਂ ਪਾਠ ਨਹੀਂ ਕਰਦੇ ਹਨਾ ਤਾਂ ਤੁਸੀਂ ਪਾਠ ਕਰਨਾ ਜ਼ਰੂਰ ਸ਼ੁਰੂ ਕਰੋ, ਕਿਉਂਕਿ ਦੇਖੋ ਇੱਕ ਪਾਣੀ ਦੀ ਗਹਿਰਾਈ ਅਗਰ ਆਪਾਂ ਨਾਪਣੀ ਹੋਵੇ, ਮੰਨ ਲਓ ਇੱਕ ਟੋਭਾ ਜਾਂ ਕੋਈ ਨਹਿਰ ਹੈ ਜਾਂ ਸਮੁੰਦਰ ਹੈ, ਆਪਾਂ ਬਾਹਰ ਖੜੇ ਹੋ ਕੇ ਅੰਦਾਜ਼ਾ ਲਾ ਸਕਦੇ ਹਾਂ ਵੀ ਇਹਦੀ ਗਹਿਰਾਈ ਇੰਨੀ ਹੋਊ ਤੇ ਇੰਨੀ ਨਹੀਂ ਹੋਊ, ਆਪਾਂ ਇਹੀ ਕਰ ਸਕਦੇ ਹਾਂ। ਪਰ ਜੇ ਆਪਾਂ ਉਹਦੀ ਅਸਲ ਗਹਿਰਾਈ ਨੂੰ ਨਾਪਣਾ ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਪਊ? ਉਹਦੇ ਅੰਦਰ ਉਤਰਨਾ ਪਊ। ਚਾਹੇ ਨਹਿਰ ਹੈ, ਚਾਹੇ ਸਮੁੰਦਰ ਹੈ, ਆਪਾਂ ਨੂੰ ਪਾਣੀ ਦੇ ਅੰਦਰ ਜਾਣਾ ਪਊ, ਤਾਂ ਹੀ ਆਪਾਂ ਉਹਦੀ ਪੂਰੀ ਜਿਹੜੀ ਗਹਿਰਾਈ ਆ ਉਹਨੂੰ ਸਹੀ ਤਰੀਕੇ ਨਾਲ ਨਾਪ ਸਕਦੇ ਹਾਂ। ਦੇਖੋ, ਮੈਂ ਤੁਹਾਡੇ ਨਾਲ ਬਾਣੀ ਦੇ ਬਾਰੇ ਜਿਹੜੀ ਵੀਡੀਓ ਸ਼ੇਅਰ ਕਰਦੀ ਹਾਂ, ਤੁਸੀਂ ਉਹਨੂੰ ਸੁਣਦੇ ਹੋ, ਪਰ ਜਦ ਤੱਕ ਤੁਸੀਂ ਆਪ ਪਾਠ ਨਹੀਂ ਕਰੋਗੇ, ਤੁਸੀਂ ਆਪਦੀ ਜ਼ਿੰਦਗੀ 'ਚ ਬਾਣੀ ਨੂੰ ਅਪਣਾਓਗੇ ਨਹੀਂ, ਗੁਰੂ ਸਾਹਿਬ ਦੇ ਦੱਸੇ ਹੋਏ ਹੁਕਮਾਂ ਨੂੰ ਆਪਦੀ ਜ਼ਿੰਦਗੀ 'ਚ ਢਾਲੋਗੇ ਨਹੀਂ, ਤਾਂ ਉਦੋਂ ਤੱਕ ਤੁਸੀਂ ਬਾਣੀ ਦੀ ਅਸਲ ਸ਼ਕਤੀ, ਅਸਲ ਜਿਹੜੀ ਸਕੂਨ ਆ ਬਾਣੀ ਦੇ ਵਿੱਚ, ਜੋ ਆਪਾਂ ਕਹਿੰਦੇ ਹਾਂ ਮਨ ਦਾ ਠਹਿਰਾਓ ਆ ਬਾਣੀ ਦੇ ਵਿੱਚ, ਉਸ ਚੀਜ਼ ਨੂੰ ਆਪਾਂ ਉਦੋਂ ਤੱਕ ਨਹੀਂ ਸਮਝ ਸਕਦੇ। ਤੇ ਜੇ ਆਪਾਂ ਉਹਨੂੰ ਸਮਝਣਾ ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਪਊ? ਪੂਰੇ ਵਿਸ਼ਵਾਸ ਨਾਲ, ਪੂਰੇ ਪ੍ਰੇਮ ਦੇ ਨਾਲ ਬਾਣੀ ਨੂੰ ਜਪਣਾ ਪਊ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਤੁਹਾਡੇ ਕੋਲੇ ਪਾਠ ਕਰਨ ਦਾ ਜ਼ਿਆਦਾ ਸਮਾਂ ਨਹੀਂ ਆ, ਹਨਾ, ਤੁਸੀਂ ਮੰਨ ਲਓ ਪੰਜੇ ਬਾਣੀਆਂ ਵੀ ਨਹੀਂ ਕਰ ਸਕਦੇ, ਤੁਸੀਂ ਮੰਨ ਲਓ ਸੁਖਮਨੀ ਸਾਹਿਬ ਵੀ ਨਹੀਂ ਕਰ ਸਕਦੇ, ਰਹਿਰਾਸ ਸਾਹਿਬ ਵੀ ਨਹੀਂ ਕਰ ਸਕਦੇ, ਤਾਂ ਦੇਖੋ ਹਰ ਇੱਕ ਇਨਸਾਨ ਜਦੋਂ ਬਾਣੀ ਨਾਲ ਜੁੜਦਾ ਹੈ ਨਾ, ਤਾਂ ਸਭ ਤੋਂ ਪਹਿਲਾਂ ਜਾਂ ਤਾਂ ਉਹ ਗੁਰਮੰਤਰ ਸ਼ੁਰੂ ਕਰਦਾ, ਮਤਲਬ ਵਾਹਿਗੁਰੂ ਦਾ ਸਿਮਰਨ, ਜਾਂ ਉਹ mulmantar ਸਾਹਿਬ ਜੀ ਦਾ ਜਾਪ ਸ਼ੁਰੂ ਕਰਦਾ। ਸ਼ੁਰੂ ਦੇ ਵਿੱਚ ਜਦੋਂ ਉਹ ਬੜੇ ਪਿਆਰ ਨਾਲ, ਪ੍ਰੇਮ ਨਾਲ ਜਪਦਾ ਨਾ, ਤਾਂ ਹੌਲੀ ਹੌਲੀ ਉਹਦਾ ਰਸ ਬਣਨਾ ਸ਼ੁਰੂ ਹੁੰਦਾ ਹੈ। ਫਿਰ ਉਹਦਾ ਮਨ ਕਰਦਾ ਕਿ ਮੈਂ ਹੋਰ ਬਾਣੀ ਜਪਾਂ, ਹਨਾ। ਸੋ ਇਸ ਕਰਕੇ ਅਗਰ ਤੁਹਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਤੁਸੀਂ mulmantar ਸਾਹਿਬ ਦਾ ਪਾਠ ਵੀ ਆਰੰਭ ਕਰ ਸਕਦੇ ਹੋ। ਤੁਹਾਡੀ ਆਪਣੀ ਮਨ ਦੀ ਇੱਛਾ ਹੈ, ਤੁਹਾਡੀ ਆਪਣੀ ਸ਼ਰਧਾ ਹੈ ਵੀ ਤੁਸੀਂ ਕਿੰਨਾ ਜਪਣਾ, ਇੱਕ ਮਾਲਾ ਜਪਣੀ ਹੈ, ਦੋ ਮਾਲਾ ਜਪਣੀ ਹੈ, ਤਿੰਨ ਮਾਲਾ ਜਪਣੀ ਹੈ, ਜਾਂ ਸਾਰਾ ਦਿਨ ਜਪਦੇ ਰਹਿਣਾ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਹੁਣ ਆਪਾਂ ਗੱਲ ਕਰੀਏ ਵੀ mulmantar ਸਾਹਿਬ ਦੇ ਨਾਲ ਜਪਣ ਨਾਲ ਕੀ ਹੁੰਦਾ। ਮੂਲ ਦੇਖੋ, ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਇਹ ਸੋਚ ਰੱਖਦੇ ਹੋ ਨਾ ਵੀ ਮੇਰੀ ਜ਼ਿੰਦਗੀ ਤਾਂ ਬਿਲਕੁਲ ਬਦ ਤੋਂ ਬੱਤਰ ਹੈ, ਮੇਰੀ ਜ਼ਿੰਦਗੀ ਤਾਂ ਮਾੜੀ ਕਿਸਮਤ ਹੈ ਮੇਰੀ ਤਾਂ, ਆਪਾਂ ਇਹ ਸੋਚਦੇ ਹਾਂ ਨਾ, ਕਈ ਆਪਾਂ ਕਈ ਵਾਰੀ ਆਪਾਂ ਇੱਦਾਂ ਦੇ ਲੋਕਾਂ ਨੂੰ ਵੀ ਮਿਲਦੇ ਹਾਂ ਜੋ ਇਹ ਕਹਿੰਦੇ ਨੇ ਮੇਰੀ ਤਾਂ ਕਿਸਮਤ ਹੀ ਬਹੁਤ ਮਾੜੀ ਹੈ, ਮੇਰੀ ਤਾਂ ਕਿਸਮਤ ਹੀ ਫੁੱਟੀ ਹੋਈ ਹੈ, ਮੇਰੇ ਲੇਖ ਹੀ ਫੁੱਟੇ ਹੋਏ ਆ। ਇੱਦਾਂ ਦੇ ਕਈ ਲੋਕ ਇਹਨਾਂ ਸ਼ਬਦਾਂ ਦਾ ਇਸਤੇਮਾਲ ਕਰਦੇ ਆ। ਕਈ ਵਾਰੀ ਆਪਾਂ ਖੁਦ ਵੀ ਹਨਾ ਦੁਖੀ ਹੁੰਦੇ ਆ, ਇਹਨਾਂ ਸ਼ਬਦਾਂ ਦਾ ਇਸਤੇਮਾਲ ਕਰਦੇ ਆ। ਤਾਂ ਜੇ ਤੁਸੀਂ ਆਪਦੀ ਜ਼ਿੰਦਗੀ ਵਧੀਆ ਬਣਾਉਣੀ ਆ ਨਾ, ਜੇ ਤੁਸੀਂ ਆਪਦੀ ਜ਼ਿੰਦਗੀ ਬਿਹਤਰ ਬਣਾਉਣੀ ਆ, ਜੇ ਤੁਸੀਂ ਆਪਦੀ ਜ਼ਿੰਦਗੀ ਚਿੰਤਾ ਮੁਕਤ ਬਣਾਉਣੀ ਆ, ਜੇ ਤੁਸੀਂ ਆਪਦੀ ਜ਼ਿੰਦਗੀ ਸਕੂਨ ਦੇ ਨਾਲ, ਖੁਸ਼ੀਆਂ ਦੇ ਨਾਲ ਭਰਨੀ ਆ, ਤਾਂ ਤੁਸੀਂ mulmantar ਸਾਹਿਬ ਦਾ ਜਾਪ ਜ਼ਰੂਰ ਕਰੋ। ਠੀਕ ਹੈ, ਜਦ ਤੱਕ ਤੁਸੀਂ ਇਹਨੂੰ ਜਪੋਗੇ ਨਹੀਂ, ਜਦ ਤੱਕ ਤੁਸੀਂ ਇਸ ਚੀਜ਼ ਨੂੰ ਐਕਸਪੀਰੀਅੰਸ ਨਹੀਂ ਕਰੋਗੇ, ਉਦੋਂ ਤੱਕ ਤੁਹਾਨੂੰ ਮੇਰੇ ਕਹੇ ਤੇ ਘੱਟ ਵਿਸ਼ਵਾਸ ਆਊਗਾ। ਜਦ ਤੁਸੀਂ ਉਸ ਰਸਤੇ ਤੇ ਤੁਰੋਗੇ, ਉਸ ਰਸਤੇ ਨੂੰ ਅਪਣਾਓਗੇ, ਹਨਾ, ਤਾਂ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰੋਗੇ। ਜਦੋਂ ਬਾਣੀ ਜਪਦੇ ਜਿਹੜਾ ਸਕੂਨ ਮਿਲਦਾ ਨਾ ਮਨ ਨੂੰ, ਜਿਹੜੀ ਸ਼ਾਂਤੀ ਮਿਲਦੀ ਆ, ਉਹ ਮੇਰੇ ਦੱਸੇ ਨਾਲ ਤੁਹਾਨੂੰ ਮਹਿਸੂਸ ਨਹੀਂ ਹੋਣੀ। ਜਦ ਤੁਸੀਂ ਪਾਠ ਕਰੋਗੇ, mulmantar ਸਾਹਿਬ ਦਾ ਜਾਪ ਕਰੋਗੇ ਨਾ, ਉਹ ਖੁਸ਼ੀ, ਉਹ ਸਕੂਨ, ਉਹ ਠਹਿਰਾਵ ਤੁਹਾਨੂੰ ਉਸ ਵਕਤ ਮਹਿਸੂਸ ਹੋਊਗਾ। ਫਿਰ ਤੁਹਾਨੂੰ ਅਸਲ ਦੇ ਵਿੱਚ ਜਿਹੜੀ gurbani ਦੀ ਆ ਤਾਕਤ ਜਾਂ ਪਾਵਰ, ਉਹ ਹੌਲੀ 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 ਤੁਹਾਨੂੰ ਸਮਝ ਆਉਣੀ ਸ਼ੁਰੂ ਹੋਊਗੀ ਵੀ ਹਾਂ, ਬਾਣੀ ਜਿਹੜੀ ਆ ਉਹ ਸਾਡੀ ਜ਼ਿੰਦਗੀ ਨੂੰ ਪੂਰਨ ਤੌਰ ਤੇ ਬਦਲਣ ਦੀ ਤਾਕਤ ਰੱਖਦੀ ਆ। ਜੇ ਇੱਕ ਬੰਦਾ ਕਹਿੰਦਾ ਨਾ ਮੇਰੀ ਜ਼ਿੰਦਗੀ 'ਚ ਤਾਂ ਸਿਰਫ ਦੁੱਖ ਹੀ ਦੁੱਖ ਹੈ, ਉਹ ਆਪਣੇ ਲੱਖਾਂ ਕਰੋੜਾਂ ਪਾਪ ਵੀ ਮਿਟਾ ਸਕਦਾ ਹੈ। ਉਹ ਆਪਣਾ ਇਹ ਸਮਝ ਲਓ ਵੀ ਤੁਸੀਂ ਕਹਿੰਦੇ ਨੇ ਨਾ ਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਇਹ ਤੁਹਾਡੀ ਕਿਸਮਤ ਨੂੰ, ਜਿਵੇਂ ਕਈ ਲੋਕ ਕਹਿੰਦੇ ਨੇ ਨਾ ਕਿਸਮਤ ਤਾਂ ਇੱਦਾਂ ਦੀ ਹੈ ਸਾਡੀ ਤਾਂ, ਨਹੀਂ, ਤੁਸੀਂ ਆਪਦੀ ਕਿਸਮਤ ਨੂੰ ਬਿਹਤਰ ਬਣਾ ਸਕਦੇ ਹੋ ਗੁਰੂ ਸਾਹਿਬ ਦੇ ਚਰਨੀ ਲੱਗ ਕੇ, ਬਾਣੀ ਜਪ ਕੇ। ਤੇ ਜੇ ਆਪਾਂ ਗੱਲ ਕਰੀਏ, ਕਈ ਲੋਕ ਇਹ ਕਹਿੰਦੇ ਨੇ ਵੀ ਸਾਡੇ ਟੂਣਾ ਟੂਮਾ ਸੌਰੀ ਜਾਦੂ ਟੂਣਾ ਕੀਤਾ ਹੋਇਆ, ਜਾਂ ਕਈ ਲੋਕ ਕਹਿ ਦਿੰਦੇ ਨੇ ਵੀ ਸਾਨੂੰ ਆਹ ਰੋਗ ਆ, ਸਾਨੂੰ ਦਵਾਈ ਨਹੀਂ ਲੱਗਦੀ। ਤੁਸੀਂ mulmantar ਸਾਹਿਬ ਦਾ ਜਾਪ ਕਰੋ, ਚਾਹੇ ਤੁਹਾਨੂੰ ਕੋਈ ਬਿਮਾਰੀ ਹੈ, ਚਾਹੇ ਘਰ ਦੇ ਵਿੱਚ ਕਲਾ ਕਲੇਸ਼ ਹੈ, ਚਾਹੇ ਕੋਈ ਦੁੱਖ ਰੋਗ ਹੈ, ਚਾਹੇ ਗਰੀਬੀ ਹੈ, ਚਾਹੇ ਮਨ ਉਦਾਸ ਰਹਿੰਦਾ, ਚਾਹੇ ਮੰਨ ਲਓ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਕੁਛ ਕੀਤਾ ਕਰਾਇਆ ਹਨਾ, ਤੇ ਤਾਂ ਵੀ ਵੈਸੇ ਤਾਂ ਦੇਖੋ ਕੀਤਾ ਕਰਾਇਆ ਹਨਾ, ਮੈਂ ਅਗਰ ਕਹਾਂ ਮੈਨੂੰ ਇੰਨਾ ਪੂਰਾ ਵਿਸ਼ਵਾਸ ਤਾਂ ਨਹੀਂ ਹੈ, ਕਿਉਂਕਿ ਕਈ ਵਾਰੀ ਮੈਂ ਇਸ ਕਰਕੇ ਨਹੀਂ ਇਸ ਚੀਜ਼ ਤੇ ਵਿਸ਼ਵਾਸ ਕਰ ਪਾਉਂਦੀ ਵੀ ਜਿਹੜੇ ਹਨਾ ਆਪਾਂ ਨੂੰ ਕੁਛ ਕਰਕੇ ਦਿੰਦੇ, ਅਗਰ ਦੇਖਿਆ ਜਾਵੇ ਤਾਂ ਉਹਨਾਂ ਦੀ ਵੀ ਜ਼ਿੰਦਗੀ ਕੋਈ ਖਾਸ ਬਿਹਤਰ ਨਹੀਂ ਹੁੰਦੀ। ਹਾਂ, ਆਪਾਂ ਇਹ ਵੀ ਮੰਨ ਸਕਦੇ ਹਾਂ ਵੀ ਜਿਨ੍ਹਾਂ ਨੇ ਮੰਤਰਾਂ ਦਾ ਜਾਪ ਕੀਤਾ ਹੋਵੇ, ਬਹੁਤ ਆਪਾਂ ਕਹਿੰਦੇ ਤਪੱਸਿਆ ਕੀਤੀ ਹੋਵੇ ਹਨਾ, ਜਿਵੇਂ ਕਈਆਂ ਨੇ ਕਾਲੇ ਜਾਦੂ ਟੂਣੇ ਵੀ ਸਿੱਖੇ ਹੁੰਦੇ ਆ, ਇਹ ਚੀਜ਼ਾਂ ਵੀ ਹੈਗੀਆਂ, ਇਹ ਵੀ ਸੱਚਾਈ ਹੈ। ਤਾਂ ਉਹ ਹੋ ਸਕਦਾ ਵੀ ਕੁਛ ਕਰ ਸਕਦੇ ਹੋਣ, ਪਰ ਮੈਨੂੰ ਨਹੀਂ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ ਉੱਦਾਂ ਦੇ ਲੋਕ ਆਪਾਂ ਨੂੰ ਮਿਲਦੇ ਹੋਣ, ਕਿਉਂਕਿ ਅੱਜ ਦੇ ਲੋਕਾਂ ਦੇ ਠੱਗ ਠੱਗੀ ਜ਼ਿਆਦਾ ਚੱਲ ਰਹੀ ਹੈ। ਸੋ ਇਸ ਕਰਕੇ ਮੈਨੂੰ, ਮੈਂ ਅਗਰ ਕਹਾਂ ਵੀ ਮੈਨੂੰ ਪੂਰਾ ਵਿਸ਼ਵਾਸ ਤਾਂ ਨਹੀਂ ਆ, ਪਰ ਹਾਂ ਜਦੋਂ ਆਪਾਂ ਕਿਸੇ ਨੂੰ ਇਹ ਸੁਣਦੇ ਹਾਂ ਵੀ ਮੇਰੀ ਸਾਡੇ ਆਹ ਪ੍ਰੋਬਲਮ ਸੀ ਜਾਂ ਸਾਡੇ ਘਰ ਦੇ ਵਿੱਚ ਆਹ ਚੀਜ਼ ਹੁੰਦੀ ਸੀ ਹਨਾ, ਤਾਂ ਫਿਰ ਉਦੋਂ ਅਸੀਂ gurbani ਦਾ ਜਾਪ ਕੀਤਾ, ਜਾਂ ਉਹ ਕਹਿੰਦੇ ਨੇ ਵੀ ਅਸੀਂ ਘਰ ਵਿੱਚ gurbani ਦਾ ਪਾਠ ਲਾਉਂਦੇ ਸੀ ਤਾਂ ਸਾਡੇ ਘਰ ਵਿੱਚੋਂ ਜਿਹੜੀ ਉਹ ਪ੍ਰੋਬਲਮ ਸੀ ਉਹ ਖਤਮ ਹੋ ਗਈ ਹਨਾ, ਜਾਂ ਆਪਾਂ ਕਹਿੰਦੇ ਵੀ ਜਾਂ ਆਵਾਜ਼ਾਂ ਆਉਂਦੀਆਂ ਸੀ ਉਹ ਖਤਮ ਹੋ ਗਈਆਂ। ਤਾਂ ਇਹ ਚੀਜ਼ਾਂ ਮੈਂ ਜ਼ਰੂਰ ਲੋਕਾਂ ਤੋਂ ਸੁਣੀਆਂ। ਤਾਂ ਉਹ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਹੁਣ ਚੰਗੀਆਂ ਹਵਾਵਾਂ ਹੁੰਦੀਆਂ, ਬੁਰੀਆਂ ਹਵਾਵਾਂ ਵੀ ਹੁੰਦੀਆਂ ਹੀ ਆ ਹਨਾ, ਤਾਂ ਉਸ ਚੀਜ਼ ਨੂੰ ਆਪਾਂ ਝੁਠਲਾਉਂਦੇ ਨਹੀਂ। ਪਰ ਜੇ ਆਪਾਂ ਕਹੀਏ ਕਿਸੇ ਦੇ ਮੈਂ ਕਿਸੇ ਤੋਂ ਕੁਛ ਕਰ ਦੂੰਗੀ, ਉਹ ਬੰਦਾ ਮੇਰੇ ਕਾਬੂ 'ਚ ਹੋ ਜੂ, ਯਾਨੀ ਉਹਨਾਂ ਚੀਜ਼ਾਂ ਤੇ ਮੈਨੂੰ ਇੰਨਾ ਵਿਸ਼ਵਾਸ ਨਹੀਂ ਹੈ, ਠੀਕ ਹੈ। ਸੋ ਇਸ ਕਰਕੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਘਰ ਦੇ ਵਿੱਚ ਕੁਛ ਕੀਤਾ ਕਰਾਇਆ, ਕਿਸੇ ਨੇ ਕੰਮ ਬੰਨਿਆ ਹੋਇਆ, ਤਾਂ ਤੁਸੀਂ mulmantar ਸਾਹਿਬ ਦਾ ਪਾਠ ਕਰੋ। ਜਿਵੇਂ ਕਹਿੰਦੇ ਹੁੰਦੇ ਨੇ ਕੋਈ ਕਈ ਵਾਰੀ ਡਾਕਟਰ ਕਹਿੰਦੇ ਵੀ ਜੀ ਆਹ ਇੱਕ ਗੋਲੀ ਸਾਰੀਆਂ ਦਵਾਈਆਂ ਸਾਰੇ ਰੋਗਾਂ ਵਾਸਤੇ ਇਹ ਗੋਲੀ ਚੱਲ ਜਾਂਦੀ ਹੈ, ਮਤਲਬ ਬੁਖਾਰ ਹੋਵੇ, ਜ਼ੁਕਾਮ ਹੋਵੇ, ਕਈ ਵਾਰੀ ਮੰਨ ਲਓ ਉਦਾਹਰਨ ਦੇ ਤੌਰ ਤੇ ਹਨਾ, ਠੀਕ ਉਸੇ ਤਰੀਕੇ ਨਾਲ mulmantar ਸਾਹਿਬ ਜਿਹੜਾ ਪਾਠ ਹੈ ਨਾ, ਉਹ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਵੀ ਬਹੁਤ ਸ਼ਕਤੀਸ਼ਾਲੀ ਪਾਠ ਹੈ। ਬਹੁਤ ਬਾਣੀ ਤਾਂ ਦੇਖੋ ਸਾਰੀ ਸ਼ਕਤੀਸ਼ਾਲੀ ਹੈ, ਮੈਂ ਇਹ ਨਹੀਂ ਕਹੂੰਗੀ ਵੀ ਜਪਜੀ ਸਾਹਿਬ ਘੱਟ ਜਾਂ ਸੁਖਮਨੀ ਸਾਹਿਬ ਘੱਟ ਨਹੀਂ, ਬਾਣੀ ਇੱਕ ਸਮਾਨ ਹੈ। ਪਰ ਜੇ ਤੁਹਾਡੇ ਕੋਲੇ ਸਮਾਂ ਨਹੀਂ ਮਿਲਦਾ, ਜ਼ਿਆਦਾ ਟਾਈਮ ਨਹੀਂ ਹੈ ਤੁਸੀਂ ਬਾਣੀ ਜਪਣ ਦਾ, ਤਾਂ ਤੁਸੀਂ mulmantar ਸਾਹਿਬ ਦਾ ਪਾਠ ਆਰੰਭ ਜ਼ਰੂਰ ਕਰੋ। ਤੁਹਾਡੇ ਹੌਲੀ ਹੌਲੀ ਦਿਨ ਫਿਰਨੇ ਸ਼ੁਰੂ ਹੋ ਜਾਣਗੇ, ਪਰ ਸ਼ਰਤ ਇੱਕੋ ਹੀ ਆ, ਤੁਸੀਂ ਨਾਗਾ ਨਹੀਂ ਪਾਉਣਾ, ਭਰੋਸਾ ਨਹੀਂ ਤੁਸੀਂ ਆਪਣਾ ਖੋਣਾ, ਮਨ ਨਹੀਂ ਡੋਲਣਾ ਚਾਹੀਦਾ, ਤੁਸੀਂ ਬਾਣੀ ਜਪਦੇ ਰਹੋ।
ਪਰਮਾਤਮਾ ਤੇ ਭਰੋਸਾ ਰੱਖੋ, ਸਹੀ ਸਮਾਂ ਆਉਣ ਤੇ, ਸਹੀ ਵਕਤ ਆਉਣ ਤੇ ਤੇ ਸਹੀ ਚੀਜ਼ ਜਿਹੜੀ ਤੁਹਾਡੇ ਲਈ ਸਹੀ ਆ, ਉਹ ਪਰਮਾਤਮਾ ਨੇ ਆਪਣੇ ਆਪ ਤੁਹਾਡੀ ਝੋਲੀ ਪਾ ਦੇਣੀ ਹੈ। ਬਸ ਤੁਹਾਡੇ ਵਿਸ਼ਵਾਸ ਹੀ ਤੁਹਾਡੀ ਉਹ ਕੜੀ ਹੈ ਜਿਹੜੀ ਆਪਾਂ ਨੂੰ ਰੱਬ ਦੇ ਨਾਲ ਜੋੜਦਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹੀਆਂ, ਇਹਨਾਂ ਨੂੰ ਆਪਣੇ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਇਓ, ਜ਼ਰੂਰ ਢਾਲਿਓ, ਇਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਤੇ ਇੱਕ ਚੀਜ਼ ਮੈਂ ਹੋਰ ਜ਼ਰੂਰ ਕਹੂੰਗੀ ਵੀ ਜੇ ਬਾਣੀ ਦਾ ਤੁਸੀਂ ਚਾਹੁੰਦੇ ਹੋ ਨਾ ਪੂਰਨ ਤੌਰ ਤੇ ਤੁਹਾਨੂੰ ਫਲ ਮਿਲੇ, ਤਾਂ ਸਭ ਤੋਂ ਪਹਿਲੀ ਚੀਜ਼ ਜੋ ਸਾਡੇ ਅੰਦਰ ਕਮੀਆਂ ਨੇ, ਜੋ ਹਨਾ ਵੀ ਆਪਾਂ ਕਹਿੰਦੇ ਭੈੜੇ ਗੁਣ ਨੇ, ਉਹਨਾਂ ਨੂੰ ਪਛਾਣ ਕੇ ਉਹਨਾਂ ਨੂੰ ਛੱਡਣਾ ਸ਼ੁਰੂ ਕਰੋ। ਅਗਰ ਮੈਂ ਕਹਾਂ ਵੀ ਮੇਰੇ 'ਚ ਕੋਈ ਕਮੀ ਨਹੀਂ ਹੈ, ਕਮੀ ਮੇਰੇ 'ਚ, ਤੁਹਾਡੇ 'ਚ, ਆਪਣੇ ਸਾਰਿਆਂ 'ਚ, ਇਨਸਾਨਾਂ 'ਚ ਹੀ ਕਮੀਆਂ ਹੁੰਦੀਆਂ, ਪਰ ਸਭ ਤੋਂ ਵਧੀਆ ਇਨਸਾਨ ਉਹ ਜੋ ਆਪਣੀਆਂ ਕਮੀਆਂ ਨੂੰ ਪਛਾਣ ਕੇ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰੇ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਇੱਕ ਕਹਾਵਤ ਹੈ। ਠੀਕ ਹੈ ਜੀ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।